ਇੰਡੀਅਨ ਨੈਸ਼ਨਲ ਕਾਂਗਰਸ ਮੁਰਦਾਬਾਦ! ਮੁਰਦਾਬਾਦ! ਯੁਵਾ ਮੋਰਚਾ ਜ਼ਿੰਦਾਬਾਦ!
ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਰਾਹੁਲ ਗਾਂਧੀ ਹਾਏ ਹਾਏ! ਹਾਏ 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 ਹਾਏ! ਰਾਹੁਲ ਗਾਂਧੀ ਮੁਰਦਾਬਾਦ! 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 ਰਾਹੁਲ ਗਾਂਧੀ ਹਾਏ ਹਾਏ! ਹਾਏ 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 ਹਾਏ! ਰਾਹੁਲ ਗਾਂਧੀ ਮੁਰਦਾਬਾਦ! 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 ਭਾਰਤੀ ਜਨਤਾ ਪਾਰਟੀ।
ਅੱਜ ਜੋ ਸਾਡੇ ਉਪ ਰਾਸ਼ਟਰਪਤੀ ਦੀ ਤੋਹੀਨ ਇਹ ਇਹਨਾਂ ਨੇ ਸਾਡੇ ਜਿਹੜੇ ਕਾਂਗਰਸ ਦੇ ਜਿਹੜੇ ਰਾਹੁਲ ਗਾਂਧੀ ਦੇ ਉਹਨਾਂ ਦੀ ਬ੍ਰਿਗੇਡ ਨੇ ਕੀਤੀ ਹੈ, ਇਹ ਬੜੀ ਸ਼ਰਮਨਾਕ ਹੈ। ਅੱਜ ਅਸੀਂ ਉਹਨਾਂ ਦਾ ਪੁਤਲਾ ਫੂਕ ਕੇ ਇਹ ਰੋਸ ਜ਼ਾਹਿਰ ਕੀਤਾ ਹੈ। ਅਸੀਂ ਸਮਝਦੇ ਹਾਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਸੰਵਿਧਾਨ 'ਤੇ ਬੈਠੇ ਉਪ ਰਾਸ਼ਟਰਪਤੀ ਦੀ ਇਸ ਤਰ੍ਹਾਂ ਮਿਮਿਕਰੀ ਕਰਨੀ, ਇਹ ਦਰਸਾਉਂਦਾ ਹੈ ਕਿ ਇਹ ਬੁਖਲਾਹਟ ਵਿੱਚ ਨੇ, ਇਹਨਾਂ ਦੀ ਨਈਆ ਜਿਹੜੀ ਹੈ ਬਿਲਕੁਲ ਡੁੱਬਣ ਵਾਲੀ।
ਪੂਰੇ ਦੇਸ਼ ਦੇ ਨਹੀਂ, ਪੂਰੇ ਵਿਸ਼ਵ ਵਿੱਚ ਲੋਕਪ੍ਰਿਯਤਾ ਵੱਧ ਰਹੀ ਹੈ। ਇਹਨਾਂ ਨੂੰ 2024 ਦੇ ਵਿੱਚ ਨਜ਼ਰ ਆ ਰਿਹਾ ਹੈ ਵਿਪਕਸ਼ੀ ਪਾਰਟੀਆਂ ਨੂੰ ਕਿ ਦੁਬਾਰਾ ਤੋਂ ਫਿਰ ਮੋਦੀ ਆ ਰਿਹਾ ਵਾ, ਜਿਸ ਕਰਕੇ ਇਹ ਬੁਖਲਾਏ ਹੋਏ ਨੇ। ਇਹ ਕਦੀ ਗਠਬੰਧਨ ਬਣਾ ਰਹੇ, ਇਹ ਗਠਬੰਧਨ ਨਹੀਂ ਕਰ ਰਹੇ, ਇਹ ਇੰਡੀਆ ਗਠਬੰਧਨ ਨਹੀਂ, ਇਹ ਠਗਬੰਧਨ ਬਣਾ ਰਹੇ ਨੇ, ਜੁਗਤ ਲਾ ਰਹੇ ਨੇ ਕਿ ਦੇਸ਼ ਨੂੰ ਕਿਸ ਤਰ੍ਹਾਂ ਲੁੱਟਿਆ ਜਾਵੇ। ਤੁਸੀਂ ਪਿਛਲੇ ਦਿਨੀ ਦੇਖਿਆ ਵਾ ਕਿ ਇਹਨਾਂ ਦੇ ਇੱਕ ਐਮਪੀ ਕੋਲ ਹਜ਼ਾਰਾਂ ਕਰੋੜ ਰੁਪਇਆ ਫੜਿਆ ਗਿਆ ਵਾ। ਤੁਸੀਂ ਸਮਝ ਸਕਦੇ ਹੋ ਕਿ।